Punjab ਸਰਕਾਰ ਦੇ ਵੱਲੋਂ ਸਿੱਖਿਆ ਕ੍ਰਾਂਤੀ ਦੇ ਤਹਿਤ punjab ਸੂਬੇ ਦੀ ਸਿੱਖਿਆ ਪ੍ਰਣਾਲੀ ਨੂੰ ਹੋਰ ਮਜ਼ਬੂਤ ਬਣਾਉਣ ਅਤੇ ਪੂਰੇ ਦੇਸ਼ ਭਰ ਦੇ ਵਿੱਚ ਸੂਬੇ ਨੂੰ ਮੋਹਰੀ ਸੂਬਾ ਬਣਾਉਣ ਦੇ ਮਕਸਦ ਦੇ ਨਾਲ punjab ਸਰਕਾਰ ਦੇ ਵੱਲੋਂ ਸੂਬੇ ਦੇ ਵਿੱਚ ਸਕੂਲ ਆਫ ਐਮੀਨੈਂਸ ਬਣਾਏ ਗਏ ਤੇ ਹੁਣ ਮੋਹਾਲੀ ਦੇ ਫੇਸ 11 ਵਿੱਚ ਬਣੇ ਐਮੀਨੈਂਸ ਸਕੂਲ ਨੂੰ punjab ਸਰਕਾਰ ਨੇ ਇੱਕ ਹੋਰ ਵੱਡੀ ਸੌਗਾਤ ਦੇ ਦਿੱਤੀ ਹੈ। ਸਕੂਲ ਆਫ ਐਮੀਨੈਂਸ ਨੂੰ ਵਿਦਿਆਰਥੀਆਂ ਦੇ ਜਾਣ ਆਉਣ ਦੇ ਲਈ ਇੱਕ ਬੱਸ ਮੁਹੱਈਆ ਕਰਵਾਈ ਗਈ ਹੈ। ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਹੋਰਾਂ ਨੇ ਬੱਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਵਿਧਾਇਕ ਕੁਲਵੰਤ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਇਹ ਬੱਸ 8 ਪਿੰਡਾਂ ਦੇ ਵਿੱਚੋਂ ਬੱਚਿਆਂ ਨੂੰ ਪਿਕ ਐਂਡ ਡ੍ਰੌਪ ਕਰੇਗੀ।
ਸੋ ਮੋਹਾਲੀ ਦੇ ਫੇਸ 11 ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਸਕੂਲ ਆਫ ਐਮੀਨੈਂਸ ਦੇ ਵਿੱਚ ਬੱਚਿਆਂ ਦੇ ਲਈ ਇੱਕ ਨਵੀਂ ਬੱਸ ਨੂੰ ਹਰੀ ਝੰਡੀ ਦਿੱਤੀ ਹੈ ਹਲਕਾ ਵਿਧਾਇਕ ਮੋਹਾਲੀ ਵੱਲੋਂ, ਤੇ ਸਾਡੇ ਨਾਲ ਵਿਧਾਇਕ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ ਵੀ ਪਹਿਲਾਂ ਸਿੱਖਿਆ ਕ੍ਰਾਂਤੀ ਜਿਹੜੀ ਲਿਆਂਦੀ ਜਾ ਰਹੀ ਹੈ ਤੇ ਹੁਣ ਸਿੱਖਿਆ ਕ੍ਰਾਂਤੀ ਨੂੰ ਕੀ ਬੂਰ ਹੈ ਜਿਹੜਾ punjab 'ਚ ਪੈ ਰਿਹਾ। ਹਾਂ ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ ਜਿਵੇਂ ਸਿੱਖਿਆ ਕ੍ਰਾਂਤੀ ਦਾ ਨਾਅਰਾ ਦਿੱਤਾ ਗਿਆ ਸੀ?
ਦੇਖੋ, ਤੁਸੀਂ ਦੇਖ ਰਹੇ ਹੋ ਵੀ ਆਮ ਆਦਮੀ ਪਾਰਟੀ ਜਦੋਂ ਦੀ ਬਣੀ ਆ, ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੀ ਆ, ਕੰਮ ਹੋ ਰਹੇ। ਤੁਸੀਂ ਅੱਜ ਹੀ ਦੇਖ ਲਓ ਵੀ ਕਿਤੇ ਸੜਕ ਦਾ ਉਦਘਾਟਨ ਹੋ ਰਿਹਾ, ਕਿਤੇ ਬੱਸ ਨੂੰ ਹਰੀ ਝੰਡੀ ਦਿਖਾਈ ਜਾ ਰਹੀ ਆ, ਤੇ ਕਿਤੇ ਹੁਣ ਥੋੜ੍ਹੀ ਦੇਰ ਬਾਅਦ ਮੈਂ ਜਾਣਾ ਹੈ, ਬੱਚਿਆਂ ਦਾ ਉੱਥੇ ਟੂਰਨਾਮੈਂਟ ਖੇਡਾਂ ਹੋ ਰਹੀਆਂ, ਉਹ ਹੋ ਰਹੀਆਂ ਨੇ। ਸਾਰੇ ਪਾਸੇ ਇੰਨੀ ਜ਼ਬਰਦਸਤ ਐਕਟੀਵਿਟੀ ਹੋ ਰਹੀ ਆ। ਇਹ ਸਿਰਫ ਔਰ ਸਿਰਫ ਜੇ ਹੋਇਆ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋਇਆ। ਅੱਜ ਬੱਸ ਰਵਾਨਾ ਕੀਤੀ ਹੈ ਹਰੀ ਝੰਡੀ ਦਿਖਾ ਕੇ। 39 ਬੱਚੇ ਨੇ ਜਿਹੜੇ ਇਸ ਬੱਸ ਦੇ ਵਿੱਚ ਆਉਣਗੇ। 8 ਪਿੰਡਾਂ ਦੇ ਵਿੱਚੋਂ ਬੱਸ ਜਾਊਗੀ ਤੇ ਉੱਥੋਂ ਬੱਚਿਆਂ ਨੂੰ ਪਿੰਡ ਪਿੰਡ ਤੋਂ ਚੁੱਕੂਗੀ ਤੇ ਇੱਥੇ 11 ਫੇਸ ਪਹੁੰਚਾਊਗੀ। ਜਿੱਦਾਂ ਵਾਅਦਾ ਕੀਤਾ ਸੀ ਵੀ ਸਿੱਖਿਆ 'ਚ ਕ੍ਰਾਂਤੀ ਲਿਆਵਾਂਗੇ, ਸਿਹਤ ਸਹੂਲਤਾਂ ਵਿੱਚ ਕ੍ਰਾਂਤੀ ਲਿਆਵਾਂਗੇ, ਉਸੇ ਲੜੀ ਦੇ ਤਹਿਤ ਇਹ ਲਗਾਤਾਰ ਆ ਜਿਹੜੀ ਸਰਕਾਰ ਕੰਮ ਕਰ ਰਹੀ ਆ। ਸਾਡੇ ਜ਼ਿਲ੍ਹੇ ਦੇ ਵਿੱਚ 11 ਬੱਸਾਂ ਇਸ ਵਕਤ ਸਕੂਲ ਆਫ ਐਮੀਨੈਂਸ ਦੇ ਵਿੱਚ ਚੱਲ ਰਹੀਆਂ ਤੇ ਸਕੂਲ ਸਾਡੇ 7 ਨੇ। 7 ਸਕੂਲਾਂ ਲਈ 11 ਬੱਸਾਂ ਚੱਲ ਰਹੀਆਂ ਨੇ, ਜਿਹਦੇ ਵਿੱਚੋਂ ਅੱਜ ਇੱਕ 11ਵੀਂ ਬੱਸ ਆ ਜਿਹੜੀ ਉਹ ਸ਼ੁਰੂ ਕੀਤੀ ਆ। ਤੇ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਸਮੁੱਚੀ ਕੈਬਨਿਟ ਦਾ ਇਸ ਗੱਲੋਂ, ਖਾਸ ਕਰਕੇ ਸਿੱਖਿਆ ਮੰਤਰੀ ਜੀ ਦਾ ਇਸ ਗੱਲੋਂ ਮੈਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੋਹਾਲੀ ਵਾਸਤੇ ਖਾਸ ਮੋਹਾਲੀ ਲਈ ਖਾਸ ਧਿਆਨ ਰੱਖਿਆ ਤੇ ਮੋਹਾਲੀ ਦੇ ਵਿੱਚ ਜਿਹੜੀਆਂ 11 ਬੱਸਾਂ ਨੇ ਉਹ ਦਿੱਤੀਆਂ ਨੇ। ਤੇ ਮੈਂ ਬੱਚਿਆਂ ਦੇ ਪੇਰੈਂਟਸ ਨੂੰ ਵੀ ਇਸ ਗੱਲੋਂ ਵਧਾਈ ਦਿੰਦਾ ਵੀ ਉਹਨਾਂ ਨੇ, ਧੰਨਵਾਦ ਵੀ ਕਰਦਾ ਵੀ ਉਹਨਾਂ ਸਾਰਿਆਂ ਨੇ ਇਕੱਠਿਆਂ ਨੇ ਰਲ ਕੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ ਤੇ ਆਮ ਆਦਮੀ ਪਾਰਟੀ ਸਰਕਾਰ ਉਹਨਾਂ ਨੂੰ ਪੂਰੀ ਸਮਰਪਿਤ ਹੈ।
ਸਰ, ਗੱਲ ਕੀਤੀ ਜਾਵੇ ਬੱਚਿਆਂ ਦੀ, ਪਿੰਡਾਂ 'ਚੋਂ ਬੱਚੇ ਆਉਂਦੇ ਸੀ, ਪਹਿਲਾਂ ਨਹੀਂ ਦੇਖਣ ਨੂੰ ਮਿਲਿਆ ਵੀ ਬੱਸਾਂ ਸਰਕਾਰੀ ਸਕੂਲਾਂ 'ਚ ਵੀ ਆਉਣਗੀਆਂ, ਪ੍ਰਾਈਵੇਟ ਸਕੂਲਾਂ 'ਚ ਹੀ ਜਾਂਦੀਆਂ ਸੀ ਬੱਚਾ, ਆਪਾਂ ਦੇਖਦੇ ਸੀ ਤਾਂ ਬੱਚਿਆਂ ਦੇ ਮਨਾਂ 'ਚ ਕਿੰਨੀ ਖੁਸ਼ੀ ਹੁੰਦੀ ਹੈ ਜਾਂ ਸਕੂਲ ਦੇ ਵਿੱਚ ਜਦੋਂ ਉਹਨਾਂ ਦੇ ਸਕੂਲ 'ਚ ਇਹੋ ਜਿਹੀਆਂ ਬੱਸਾਂ ਆਉਣ ਲੱਗੀਆਂ।
ਅਸੀਂ ਤਾਂ ਪਹਿਲਾਂ ਹੀ ਕਿਹਾ ਸੀ ਵੀ ਜੋ ਬਾਕੀਆਂ ਨੇ ਨਹੀਂ ਕੀਤਾ ਉਹ ਅਸੀਂ ਕਰਾਂਗੇ।
ਉਹ ਆਮ ਆਦਮੀ ਪਾਰਟੀ ਸਰਕਾਰ ਕਰੂਗੀ, ਉਹੀ ਕੁਝ ਕਰ ਰਹੀ ਆ। ਬੱਚਿਆਂ ਨੂੰ ਤੇ ਬੱਚਿਆਂ ਦੇ ਪੇਰੈਂਟਸ ਨੂੰ ਕਿਉਂ ਨਹੀਂ ਖੁਸ਼ੀ ਹੋਊਗੀ, ਜਿਹੜੇ ਬੱਚੇ ਵਿਚਾਰੇ ਧੱਕੇ ਖਾਂਦੇ ਇੱਥੇ ਤੱਕ ਪਹੁੰਚ ਰਹੇ ਸੀ। ਚੁੰਨੀ ਤੋਂ ਚੱਲਣਾ ਬੱਸ ਨੇ, ਚੁੰਨੀ ਮੇਰਾ ਖਿਆਲ ਹੈ ਵੀ ਇੱਥੇ ਨਾ ਨਾ ਕਰਦੇ ਵੀ 15 ਤੋਂ 17 ਕਿਲੋਮੀਟਰ ਹੋਣੀ ਆ, ਤੇ ਚੁੰਨੀ ਤੋਂ ਚੱਲਦੇ ਬੱਸੇ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਆਉਂਦੇ ਸੀ ਵਿਚਾਰੇ ਧੱਕੇ ਖਾਂਦੇ। ਹੁਣ ਉਹਦੇ ਘਰ ਦੇ ਵਿੱਚ ਬੱਸ ਆਉਣੀ ਆ, ਜਾਣੀ ਆ। ਬੱਚੇ ਵੀ ਖੁਸ਼ ਹੋਣਗੇ, ਬੱਚਿਆਂ ਦੇ ਪੇਰੈਂਟਸ ਵੀ ਖੁਸ਼ ਹੋਣਗੇ ਔਰ ਬੱਚਿਆਂ ਦੇ ਟੀਚਰ ਵੀ ਖੁਸ਼ ਹੋਣਗੇ। ਪ੍ਰਿੰਸੀਪਲ ਸਾਹਿਬ ਖੜ੍ਹੇ ਨੇ, DO madam ਖੜ੍ਹੇ ਨੇ, ਵੀ ਟਾਈਮ ਸਿਰ ਬੱਚੇ ਸਾਰੇ ਇੱਥੇ ਪਹੁੰਚਣਗੇ ਤੇ ਟਾਈਮ ਸਿਰ ਬੱਚੇ ਆ ਕੇ ਆਪਣੀ ਪੜ੍ਹਾਈ ਵੱਲ ਧਿਆਨ ਦੇਣਗੇ।
ਠੀਕ ਹੈ ਜੀ। ਸੋ ਸਾਡੇ ਨਾਲ ਮੋਹਾਲੀ ਤੋਂ ਵਿਧਾਇਕ ਸਾਹਿਬ ਮੌਜੂਦ ਸੀ, ਜਿਨ੍ਹਾਂ ਦਾ ਕਹਿਣਾ ਕਿ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਹੈ ਜਿਹੜੀ ਪੰਜਾਬ 'ਚ ਲਿਆਂਦੀ ਜਾ ਰਹੀ ਹੈ ਤੇ ਸਿੱਖਿਆ ਕ੍ਰਾਂਤੀ ਦੇ ਤਹਿਤ ਹੁਣ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ ਤੇ ਸਕੂਲ ਆਫ ਐਮੀਨੈਂਸ ਨੇ ਜਿਹੜੇ ਜਿੱਥੇ ਉਹਨਾਂ ਦੇ ਵਿੱਚ ਸ਼ਾਨਦਾਰ ਸਹੂਲਤ ਦਿੱਤੀ ਜਾ ਰਹੀ ਹੈ, ਉੱਥੇ ਹੀ ਬਿਲਡਿੰਗਾਂ ਨੇ ਜਿਹੜੀਆਂ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਦੇ ਰਹੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਅਜਿਹੀਆਂ ਬੱਸਾਂ ਨੇ ਜਿਹੜੀਆਂ ਮੋਹਾਲੀ ਦੇ ਸਕੂਲਾਂ ਦੇ ਵਿੱਚ ਸ਼ੁਰੂ ਕੀਤੀਆਂ ਜਾਣਗੀਆਂ, ਤਾਂ ਜੋ ਜਿਹੜੇ ਦੂਰ ਦੁਰਾਡਿਆਂ ਤੋਂ ਪਿੰਡਾਂ ਦੇ ਬੱਚੇ ਜਿਹੜੇ ਨੇ ਉਹਨਾਂ ਨੂੰ ਸਕੂਲ ਪਹੁੰਚਣ ਦੇ ਵਿੱਚ ਕੋਈ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾ ਪਰਸਨ ਅਮਨ ਦੇ ਨਾਲ ਤਜਿੰਦਰ ਚੰਦੀ ਦਾ unmute ਮੋਹਾਲੀ।